ਅੱਜ ਵਿਜੇਦਸ਼ਮੀ ਹੈ। ਹਿੰਦੂ ਸ਼ਾਸਤਰ ਮਰਿਆਦਾ ਦੇ ਅਨੁਸਾਰ ਅੱਜ ਦੇ ਦਿਨ ਸਾਡੀ ਇਤਿਹਾਸਿਕ ਸ਼ਸਤਰਾਂ ਦੀ ਪੂਜਾ ਹੁੰਦੀ ਹੈ ਔਰ ਇਹ ਪੂਜਾ ਅੱਜ ਤੋਂ 10 ਸਾਲ ਪਹਿਲਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਸ਼੍ਰੀ ਮਹਾਕਾਲੀ ਮੰਦਿਰ ਦੇ ਵਿੱਚ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਸ਼ੁਰੂ ਕੀਤੀ ਸੀ ਔਰ ਅੱਜ ਇਹ ਪੂਜਾ ਜਿਹੜੀ ਹੈ, ਸਮੂਹ ਹਿੰਦੂ ਸੰਗਠਨਾਂ ਦੇ ਸਾਡੇ ਜਿੰਨੇ ਵੀ ਸਾਥੀ ਹਿੰਦੂ ਸੰਗਠਨ ਹੈ, ਸ਼ਿਵ ਸੈਨਾ ਦੇ ਸਾਡੇ ਚੇਅਰਮੈਨ ਰਵਿੰਦਰ ਸਿੰਗਲਾ ਜੀ ਬੈਠੇ ਨੇ ਔਰ ਹਿੰਦੂ ਯੁਵਾ ਵਾਹਿਨੀ ਤੋਂ ਸਾਡੇ ਅਨੂਪ ਜੀ ਹੈ, ਆਪਣਾ ਗੁਪਤਾ ਜੀ ਨੇ, ਇਹ ਸਾਰੇ ਸੰਗਠਨਾਂ ਨੇ ਮਿਲ ਕੇ ਅੱਜ ਇੱਥੇ ਰਵਿੰਦਰ ਸਿੰਗਲਾ ਜੀ ਦੇ ਦਫ਼ਤਰ ਦੇ ਅੰਦਰ ਸ਼ਸਤਰ ਪੂਜਾ ਪੂਰੇ ਵਿਧੀ ਵਿਧਾਨ ਦੇ ਅਨੁਸਾਰ ਕੀਤੀ ਹੈ। ਦੁਸਹਿਰੇ ਵਾਲੇ ਦਿਨ ਹਿੰਦੂ ਮਰਿਆਦਾ ਦੇ ਅਨੁਸਾਰ ਸ਼ਸਤਰ ਪੂਜਾ ਜਿਹੜੀ ਹੈ, ਬੜੇ ਵਿਧੀ ਵਿਧਾਨ ਦੇ ਨਾਲ ਕੀਤੀ ਜਾ ਰਹੀ ਹੈ, ਜਿਹੜੀ ਅਸੀਂ ਪਿਛਲੇ 10 ਸਾਲ ਤੋਂ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਕੀਤੀ ਜਾ ਰਹੀ ਸੀਗੀ। ਅੱਜ ਸਮੂਹ ਹਿੰਦੂ ਸੰਗਠਨਾਂ ਨੇ, ਸਾਡੇ ਜਿੰਨੇ ਵੀ ਨਾਲ ਦੇ ਹਿੰਦੂ ਸੰਗਠਨ ਹੈ, ਉਹਨਾਂ ਨੇ ਮਿਲ ਕੇ ਅੱਜ ਇੱਥੇ ਵਿਧੀ ਵਿਧਾਨ ਦੇ ਨਾਲ ਸ਼ਸਤਰ ਪੂਜਾ ਕੀਤੀ ਹੈ।
ਤੇ ਜਿਵੇਂ ਬਾਕੀ ਧਰਮਾਂ 'ਚ ਵੀ ਸ਼ਸਤਰ ਰੱਖੇ ਜਾਂਦੇ, ਕਿਆ ਹਿੰਦੂ ਧਰਮ 'ਚ ਵੀ ਕੋਈ ਸ਼ਸਤਰ ਰੱਖਿਆ ਜਾਂਦਾ ਪਿੱਛੋਂ ਚੱਲਿਆ?
ਦੇਖੋ, ਬਾਕੀ ਧਰਮਾਂ 'ਚ ਬਾਅਦ 'ਚ ਸ਼ਸਤਰ ਆਏ। ਸਭ ਤੋਂ ਪਹਿਲਾਂ ਸਾਡੀ ਜਿਹੜੀ ਹੈ ਮਾਂ ਭਗਵਤੀ ਦੁਰਗਾ ਦੇਵੀ ਨੇ ਸ਼ਸਤਰ ਧਾਰਨ ਕਰੇ ਸੀ, ਜਿਨ੍ਹਾਂ ਬ੍ਰਹਮਾ, ਵਿਸ਼ਨੂੰ, ਮਹੇਸ਼ ਨੇ ਜਿਨ੍ਹਾਂ ਨੇ ਪ੍ਰਗਟ ਕੀਤਾ ਸੀਗਾ ਔਰ ਉਹਨਾਂ ਨੂੰ ਆਪਣੇ ਆਪਣੇ ਸ਼ਸਤਰ ਪ੍ਰਦਾਨ ਕੀਤੇ ਸੀ। ਉਹਨਾਂ ਤੋਂ ਬਾਅਦ ਸਾਡੀ ਮਾਂ ਭੁਵਨੇਸ਼ਵਰੀ ਦੁਰਗਾ ਦੇਵੀ ਦੇ ਸ਼ਸਤਰ ਧਾਰਨ ਕਰਨ ਤੋਂ ਬਾਅਦ ਹੀ ਜਿਹੜੀ ਹੈ ਪ੍ਰਚਲਨ ਇਹ ਸ਼ਸਤਰ ਧਾਰਨ ਕਰਨ ਦਾ ਚੱਲਿਆ। ਸਾਡੇ ਸਾਰੇ ਦੇਵੀ ਦੇਵਤਾ ਸ਼ਸਤਰਧਾਰੀ ਨੇ, ਇਸ ਲਈ ਅਸੀਂ ਅੱਜ ਵੀ ਸਨਾਤਨ ਧਰਮ ਦੇ ਸਾਰੇ ਸਨਾਤਨੀ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਸ਼ਸਤਰ ਜ਼ਰੂਰ ਰੱਖੋ। ਆਉਣ ਵਾਲਾ ਸਮਾਂ ਜਿਹੜਾ ਹੈ, ਇਸ ਸ਼ਸਤਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆਪਣੇ ਹਿੰਦੂ ਸਮਾਜ ਨੂੰ ਪੈਣ ਵਾਲੀ ਹੈ।
ਤੇ ਹਿੰਦੂ ਸਮਾਜ 'ਚ ਕਿਹੜੇ-ਕਿਹੜੇ ਸ਼ਸਤਰ ਘਰਾਂ 'ਚ ਜਾਂ ਆਪਣੇ ਨਾਲ ਰੱਖ ਸਕਦੇ ਹੋ?
ਦੇਖੋ, ਸਭ ਤੋਂ ਮੇਨ ਸਾਡਾ ਸ਼ਸਤਰ ਹੈ ਤਲਵਾਰ ਹੈ, ਜਿਹੜਾ ਬਾਕੀ ਦਾ ਜਿਹੜੇ ਹੈ ਧਨੁਸ਼ ਬਾਣ ਜਿਹੜੇ ਅੱਜ ਕੱਲ੍ਹ ਪ੍ਰਚਲਨ 'ਚ ਨਹੀਂ ਹੈ। ਮੇਨ ਜਿਹੜਾ ਪੁਰਾਣਾ ਸ਼ਸਤਰ ਤਲਵਾਰ ਔਰ ਤ੍ਰਿਸ਼ੂਲ ਹੀ ਜਿਹੜਾ ਹੈ ਆਪਣਾ ਆਪਣੇ ਘਰ 'ਚ ਰੱਖ ਸਕਦੇ ਹੈ, ਜਿਹੜਾ ਕਿ ਮਾਰਕ ਵੀ ਹੈ ਔਰ ਆਪਣੀ ਰੱਖਿਆ ਕਰਨ 'ਚ ਜ਼ਰੂਰੀ ਵੀ ਹੈ।
ਤੋ ਆਉਣ ਵਾਲਾ ਜਿਹੜਾ ਸਮਾਂ ਜਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਉਹਦੇ ਬਾਰੇ ਕੀ ਸਥਿਤੀ ਹੈ?
ਦੇਖੋ, ਜਿਸ ਤਰ੍ਹਾਂ ਹਿੰਦੁਸਤਾਨ ਦਾ ਮਾਹੌਲ ਖਰਾਬ ਹੋ ਰਿਹਾ ਹੈ, ਹਿੰਦੂਆਂ ਨੂੰ ਅਲੱਗ-ਅਲੱਗ ਧਰਮਾਂ ਵੱਲੋਂ, ਸਾਰੇ ਧਰਮ ਜਿਹੜੇ ਹੈ, ਜਿਹੜੇ ਕੱਟੜਪੰਥੀ ਸਾਰੇ ਧਰਮਾਂ ਦੇ, ਉਹ ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ। ਪੰਜਾਬ 'ਚ ਖਾਲਿਸਤਾਨੀ ਟਾਰਗੇਟ ਕਰ ਰਹੇ ਹੈ, ਬਿਹਾਰ 'ਚ, ਯੂਪੀ 'ਚ ਤੁਸੀਂ ਦੇਖਿਆ ਹੈ ਪਥਰਾਵ ਹੋਇਆ, ਸਾਡੇ ਰਾਮ ਯਾਤਰਾ ਦੇ ਉੱਪਰ ਪਥਰਾਵ ਹੋ ਰਹੇ ਨੇ, ਸਾਡੀ ਦੁਰਗਾ ਪੰਡਾਲਾਂ ਦੇ ਵਿੱਚ ਬੰਗਾਲ 'ਚ ਪਥਰਾਵ ਹੋ ਰਹੇ ਨੇ। ਇਹ ਸਾਰੇ ਕਾਰਨਾਂ ਨੂੰ ਦੇਖਦੇ ਹੋਏ ਸਾਨੂੰ ਸਾਰੇ ਹਿੰਦੂ ਸਨਾਤਨ ਧਰਮ ਨੂੰ ਸ਼ਸਤਰਧਾਰੀ ਹੋਣਾ ਪਏਗਾ, ਤਾਂ ਹੀ ਸਾਡੇ ਧਰਮ ਦੀ ਰੱਖਿਆ ਹੋਈ, ਤਾਂ ਹੀ ਸਾਡੇ ਸਮਾਜ ਦੀ ਰੱਖਿਆ ਹੋਏਗੀ, ਤਾਂ ਹੀ ਸਾਡੇ ਬੱਚਿਆਂ ਦੀ ਰੱਖਿਆ ਹੋਈ, ਤਾਂ ਹੀ ਅਸੀਂ ਆਪਣੇ ਪਰਿਵਾਰ ਦੀ ਰੱਖਿਆ ਕਰ ਸਕਾਂਗੇ।
ਪਰ ਪਿਛਲੇ 15-20 ਸਾਲ ਪਹਿਲਾਂ ਹਿੰਦੂ ਸੁਰੱਖਿਆ ਸਮਿਤੀ ਜਾਂ ਹੋਰ ਹਿੰਦੂ ਸੰਗਠਨਾਂ ਵੱਲੋਂ ਇੱਕ ਸ਼ਸਤਰ ਧਾਰਨ ਕਰਾਉਣ ਦਾ ਸਮਾਰੋਹ ਕਰਾਇਆ ਜਾਂਦਾ ਸੀ, ਉਹ ਹੁਣ ਨਹੀਂ ਹੁੰਦਾ।
ਇਹ ਜਿਹੜਾ ਸ਼ਸਤਰ ਧਾਰਨ ਕਰਨ ਦਾ ਸਮਾਰੋਹ ਸੀ, ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਨੇ 1982 ਦੇ ਅੰਦਰ ਮਹਾਕਾਲੀ ਮੰਦਿਰ ਦੇ ਵਿੱਚ ਹਵਨ ਕੁੰਡ ਦੇ ਉੱਪਰ ਸ਼ੁਰੂ ਕੀਤਾ ਸੀ, ਜਿੱਥੇ 21-21 ਰੁਪਏ ਦੇ ਵਿੱਚ ਤਰਸ਼ੂਲ ਧਾਰਨ ਕਰਾਏ ਗਏ ਸੀ। ਹੁਣ ਵੀ ਜਦ ਵੀ ਸਾਡਾ ਕੋਈ ਪ੍ਰੋਗਰਾਮ ਹੁੰਦਾ ਹੈ, ਅਸੀਂ ਜਿਹੜੀ ਹੈ ਭੇਟ ਸਰੂਪ, ਸਨਮਾਨ ਸਰੂਪ ਜਿਹੜੀ ਹੈ ਤਲਵਾਰ ਹੀ ਸਾਡੇ ਆਪਣੇ ਵਰਕਰਾਂ ਨੂੰ ਦਿੰਦੇ ਹਾਂ। ਔਰ ਬਾਕੀਆਂ ਨੂੰ ਵੀ ਅਸੀਂ ਇਹੀ ਅਪੀਲ ਕਰਾਂਗੇ, ਬਾਕੀ ਹਿੰਦੂ ਸੰਗਠਨ ਨੂੰ ਵੀ ਇਹ ਅਪੀਲ ਕਰਾਂਗੇ ਕਿ ਹਿੰਦੂਆਂ ਨੂੰ ਜਿੰਨੇ ਵੱਧ ਤੋਂ ਵੱਧ ਸ਼ਸਤਰਧਾਰੀ ਕੀਤਾ ਜਾਣਾ ਚਾਹੀਦਾ ਹੈ, ਓਨਾ ਸਾਡੇ ਸੇਫਟੀ ਲਈ, ਓਨਾ ਸਾਡੀ ਸੁਰੱਖਿਆ ਲਈ ਬਹੁਤ ਜ਼ਰੂਰੀ ਹੈ।
ਜਿਵੇਂ ਆਰਐਸਐਸ ਦਾ ਵੀ ਅੱਜ 100 ਸਾਲ ਪੂਰੇ ਹੋਏ, ਉਹਨਾਂ ਦੀ ਸ਼ਸਤਰਾਂ ਦੀ ਪੂਜਾ ਕੀਤੀ ਗਈ ਹੈ, ਠੀਕ ਹੈ। ਤੇ ਤੁਹਾਡੇ ਵੱਲੋਂ ਵੀ ਕੋਈ ਇੱਦਾਂ ਦੀ ਕੋਈ ਟ੍ਰੇਨਿੰਗ, ਜਿਵੇਂ ਲਾਠੀ ਨਾਲ ਰੱਖਿਆ ਕਰਨਾ ਜਾਂ ਹੋਰ ਇੱਦਾਂ ਦਾ ਕੋਈ ਬਣਾਇਆ ਜਾਂਦਾ?
ਦੇਖੋ, ਇਸ ਤਰ੍ਹਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਸਮੇਂ ਚੱਲਦੇ ਹੁੰਦੇ ਸੀ ਇਸ ਤਰ੍ਹਾਂ ਦੇ ਕੈਂਪ, ਲੇਕਿਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਜਾਣ ਤੋਂ ਬਾਅਦ ਕੁਝ ਨਾਲਾਇਕ ਲੋਕਾਂ ਦੇ ਕਾਰਨ ਜਿਹੜਾ ਹੈ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਬਿਖਰਾਵ ਹੋਇਆ ਹੈ। ਫਿਲਹਾਲ ਅਸੀਂ ਉਹ ਬਿਖਰਾਵ ਨੂੰ, ਹਿੰਦੂ ਸ਼ਕਤੀ ਨੂੰ ਇਕੱਠਾ ਕਰਨ 'ਚ ਲੱਗੇ ਹੋਏ ਨੇ। ਸਾਰੇ ਹਿੰਦੂ ਸੰਗਠਨਾਂ ਦੇ ਵਿੱਚ ਅਸੀਂ ਇੱਕ ਬਰਾਬਰ ਦਾ ਜਿਹੜਾ ਹੈ ਤਾਲਮੇਲ ਬਿਠਾ ਕੇ ਸਭ ਨੂੰ ਇਕੱਠੇ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਜਦ ਸਾਰੇ ਸਾਡੀ ਹਿੰਦੂ ਸ਼ਕਤੀ ਇੱਕ ਹੋ ਜਾਏਗੀ, ਉਸ ਤੋਂ ਬਾਅਦ ਕੈਂਪ ਵੀ ਖੁੱਲ੍ਹਣਗੇ, ਟ੍ਰੇਨਿੰਗਾਂ ਵੀ ਹੋਣਗੀਆਂ ਔਰ ਹਿੰਦੂ ਸਮਾਜ ਲੜਨ ਲਈ ਤਿਆਰ ਵੀ ਕਰਾਂਗੇ।
ਤੁਹਾਡਾ ਸ਼ੁਭ ਨਾਮ?
ਮੈਂ ਰਾਜੇਸ਼ ਕੇਰ, ਰਾਸ਼ਟਰੀ ਅਧਿਅਕਸ਼ ਹਿੰਦੂ ਸੁਰੱਖਿਆ ਸਮਿਤੀ, ਸੰਰਕਸ਼ਕ ਸ੍ਰੀ ਹਿੰਦੂ ਤਖਤ ਸ੍ਰੀ ਕਾਲੀ ਮਾਤਾ ਮੰਦਿਰ ਪਟਿਆਲਾ।
ਹੁਣ ਤੁਹਾਡੇ ਨਾਲ ਕਿਹੜੇ ਕਿਹੜੇ ਨੇਤਾ ਇੱਥੇ ਸ਼ਾਮਲ ਸੀ?
ਸਾਡੇ ਨਾਲ ਸ਼ਿਵ ਸੈਨਾ ਦੇ ਚੇਅਰਮੈਨ ਹੈ ਸ਼ਿਵ ਸੈਨਾ ਹਿੰਦੁਸਤਾਨ ਦੇ ਰਵਿੰਦਰ ਸਿੰਗਲਾ ਜੀ ਹੈ, ਹਿੰਦੂ ਸਟੂਡੈਂਟ ਫੈਡਰੇਸ਼ਨ ਦੇ ਸਾਡੇ ਕਾਰਜਕਰਤਾ ਆਏ ਨੇ ਅੱਜ, ਹਿੰਦੂ ਯੁਵਾ ਵਾਹਿਨੀ ਦੇ ਸਾਡੇ ਬੰਦੇ ਵਿੱਚ ਸ਼ਾਮਿਲ ਹੋਏ ਨੇ ਇੱਥੇ। ਜਨ ਸੰਘ ਤੋਂ ਵੀ ਕੁਝ ਲੋਕ ਤੁਸੀਂ ਦੇਖੇ ਸਾਡੇ ਕੋਲ ਆ ਕੇ ਗਏ, ਉਹਨਾਂ ਦਾ ਪ੍ਰੋਗਰਾਮ ਸੀ 11 ਵਜੇ ਤੋਂ ਬਾਅਦ, ਉਹਨਾਂ ਨੂੰ ਅਸੀਂ ਨਿਮੰਤਰਣ ਦਿੱਤਾ ਸੀ। ਉਹਨਾਂ ਦੇ ਵੀ ਸਾਡੇ ਜਿਹੜੇ ਹੈ ਸੰਘ ਤੋਂ ਵੀ ਕੁਝ ਕਾਰਜਕਰਤਾ ਇੱਥੇ ਪੂਜਾ ਦੇ ਵਿੱਚ ਸ਼ਾਮਿਲ ਹੋ ਕੇ ਗਏ। ਔਰ ਹਿੰਦੂ ਯੁਵਾ ਵਾਹਿਨੀ ਔਰ ਸਰਵੋਪਰੀ ਮੰਦਰ ਪ੍ਰਬੰਧਕ ਕਮੇਟੀ, ਹਿੰਦੂ ਸੁਰੱਖਿਆ ਸਮਿਤੀ, ਹਿੰਦੂ ਤਖਤ ਤੇ ਹੋਰ ਵੀ ਬਹੁਤ ਸਾਰੇ ਸੰਗਠਨ ਜਿਹੜੇ ਹੈ ਇਸ ਪੂਜਾ ਦੇ ਵਿੱਚ ਅੱਜ ਸ਼ਾਮਲ ਹੋਏ ਹੈ। ਸਾਡਾ ਪ੍ਰਯਾਸ ਹੈ ਕਿ ਸਾਰੇ ਹਿੰਦੂ ਸ਼ਕਤੀ ਨੂੰ ਇਕੱਠਾ ਕਰਕੇ ਹੀ ਸਾਰੇ ਪ੍ਰੋਗਰਾਮ ਕੀਤੇ ਜਾਣ।
ਡਾਕਟਰ ਰਾਜੇਸ਼ ਕੁਮਾਰ ਵਾਲਮੀਕੀ, ਵਾਲਮੀਕੀ ਸਮਾਜ ਤੋਂ ਬਿਲੋਂਗ ਕਰਦਾ ਤੇ ਮੈਨੂੰ ਪ੍ਰਧਾਨ ਜੀ ਰਾਜੇਸ਼ ਕਹਿਰ ਜੀ ਨੇ ਉੱਤਰੀ ਭਾਰਤ ਦਾ ਹਿੰਦੂ ਸੁਰੱਖਿਆ ਸਮਿਤੀ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਹੈ। ਤੇ ਮੈਂ ਆਪਣੇ ਵੱਲੋਂ, ਵਾਲਮੀਕੀ ਸਮਾਜ ਵੱਲੋਂ ਜੋ ਵੀ ਮੈਨੂੰ ਮਤਲਬ ਸੇਵਾ ਲਾਈ ਜਾਏਗੀ, ਮੈਂ ਪ੍ਰਧਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਬਾਕੀ ਵਾਲਮੀਕੀ ਸਮਾਜ ਇਹਨਾਂ ਨਾਲ ਪੂਰੀ ਤਰ੍ਹਾਂ ਸਮਰਥਨ ਕਰਦਾ ਹੈ।
ਡਾਕਟਰ ਵੀ ਨੇ ਰਿਟਾਇਰਡ।
ਅੱਜ ਸ਼ਸਤਰ ਪੂਜਾ ਸੀ, ਕੀ ਕਹਿਣਾ ਚਾਹੋਗੇ?
ਸ਼ਸਤਰ ਪੂਜਾ ਇਹੀ ਹੈ ਵੀ ਹਿੰਦੂਆਂ ਨੂੰ ਸ਼ਸਤਰ ਰੱਖਣੇ ਚਾਹੀਦੇ ਆ। ਬਾਕੀ ਪ੍ਰਧਾਨ ਜੀ ਨੇ ਦੱਸਿਆ ਤਲਵਾਰ ਤੇ ਤਰਸ਼ੂਲ ਤਾਂ ਸਾਨੂੰ ਘਰ 'ਚ ਰੱਖਣੀ ਚਾਹੀਦਾ ਹੈ, ਡੰਡੇ ਵੀ ਜ਼ਰੂਰੀ ਹੈ। ਬਾਕੀ ਜੋ ਵੀ ਸਾਨੂੰ ਲੱਗੇਗਾ ਹਿੰਦੂ ਸਮਾਜ ਤੋਂ, ਇਹਨਾਂ ਹਿੰਦੂ ਸਮਾਜ ਦੇ ਨਾਲ ਰਹਿੰਦੇ ਹੋਏ ਕਿਸੇ ਵੀ ਸੰਗਠਨ ਤੋਂ ਖਤਰਾ ਲੱਗੇਗਾ, ਅਸੀਂ ਇਹਨਾਂ ਨਾਲ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਬਸ ਇਹੀ ਮੈਸੇਜ ਹੈ ਵੀ ਇੱਕ ਤਾਂ ਨਸ਼ਿਆਂ ਤੋਂ ਬਚੋ, ਬਾਕੀ ਹਿੰਦੂ ਸਮਾਜ ਨਾਲ ਜੁੜੋ, ਸ਼ਸਤਰਧਾਰੀ ਬਣੋ ਤੇ ਜੋ ਵੀ ਆਪਾਂ ਨੂੰ ਹਿੰਦੂ ਸਮਾਜ ਵੱਲੋਂ ਦਿਸ਼ਾ ਨਿਰਦੇਸ਼ ਮਿਲਣਗੇ, ਸਾਨੂੰ ਉਹਨਾਂ ਨਾਲ ਜੁੜ ਕੇ ਰਹਿਣਾ ਚਾਹੀਦਾ।